ਏ, ਮੈਂ ਤੈਨੂੰ ਦੱਸਾਂ, ਮੈਂ ਵੀ ਬੰਬੇ ਜਾ ਕੇ ਆਈ ਆਂ।
ਅੱਛਾ, ਬੰਬੇ, ਉੱਥੇ ਤੂੰ ਕੀ ਕਰਨ ਗਈ ਸੀ?
ਮੈਂ ਫਿਲਮ ਕਰਕੇ ਆਈ ਆਂ।
ਅੱਛਾ, ਕਿਹੜੀ ਫਿਲਮ ਕਰਕੇ ਆਈ ਆ?
ਹਾਂ, ਮੈਂ ਨਾ ਸ਼ੋਲੇ 2 ਕਰਕੇ ਆਈ ਆਂ, ਹਿੰਦੀ ਫਿਲਮ।
ਇਹ ਸ਼ੋਲੇ ਸਾਲੀ ਦੁਬਾਰਾ ਬਣ ਰਹੀ, ਰਾਜਮਾ ਮਹਿੰਗੇ ਹੋ ਗਏ ਆ। ਤੂੰ ਸ਼ੋਲੇ ਫਿਲਮ 'ਚ ਕੀ ਕੀਤਾ? ਬਹੁਤ ਸਾਰਾ ਮਾਣ, ਨਾਂ ਦੱਸ ਜਾ। ਹੈਂ? ਨਹੀਂ, ਇੱਕ ਵਾਰੀ ਫੇਰ ਦੱਸ ਕੇ ਜਾ। ਕੀ ਨਾਂ? ਆਏ ਹਾਏ, ਜਗਜੀਤ ਸਿੰਘ, ਬੱਲੇ ਬੱਲੇ। ਭਾਈ, ਤਾੜੀਆਂ ਵਜਾ ਦਿਓ, ਜਗਜੀਤ ਸਿੰਘ ਬਹੁਤ ਸਾਰਾ ਮਾਣ ਕਰ ਗਿਆ। ਇਹਦੇ ਵੱਲ ਦੇਖ ਕੇ ਹੋਰ ਵੀ ਕਰਨਗੇ। ਲੈ ਆ ਜਾ ਬੀਬਾ, ਆਪਾਂ ਸ਼ੋਲੇ ਫਿਲਮ ਇੱਥੇ ਬਣਾਉਣੀ ਆ ਤੇ ਤੂੰ ਬਣ ਗੱਬਰ ਦੀ ਭੈਣ ਤੇ ਮੈਂ ਬਣਦਾ Mehar Mittal। ਜਿਹੜੇ ਜਿਹੜੇ Mehar Mittal ਸਾਹਿਬ ਨੂੰ ਪਿਆਰ ਕਰਦੇ, ਇੱਕ ਵਾਰੀ ਤਾਲੀਆਂ ਵਜਾ ਦਿਓ, ਜਿਨ੍ਹਾਂ ਨੇ ਫਿਲਮਾਂ 'ਚ ਦੇਖਿਆ। ਮੈਂ ਉਹਨਾਂ ਨੂੰ ਆਪ ਦੇ ਉਸਤਾਦ ਮੰਨਦਾ ਭਾਈ, ਮੈਂ ਫਿਲਮਾਂ ਦੇਖਣ ਜਾਂਦਾ ਸੀ ਉਹਨਾਂ ਦੀਆਂ ਤੇ ਮੈਂ ਉਹਨਾਂ ਦੀ ਕਾਪੀ, ਮੇਰੀਆਂ ਜਿਹੜੀਆਂ ਸੀਡੀਆਂ ਫਿਲਮਾਂ ਤੁਸੀਂ ਦੇਖੀਆਂ, ਮੈਂ ਉਹ 'ਚ ਵੀ ਬਣਦਾ। ਹਾਂ, ਕਰੀਏ ਸ਼ੁਰੂ?
ਜੀ।
ਮੈਂ ਕਿਹਾ ਵਜਾ ਦਿਓ ਤਾਲੀਆਂ, ਹੈ ਕਿ ਨਾ? ਲਓ ਜੀ, ਆਪਾਂ ਸ਼ੋਲੇ ਫਿਲਮ ਬਣਾਉਣ ਲੱਗੇ ਆਂ। ਹਾਂ, ਆ ਜਾ, ਹੁਣ ਤੂੰ ਗੱਬਰ ਦੀ ਭੈਣ ਬਣ ਕੇ ਆ, ਗੱਲ ਹੀ ਬਾਤ ਨਹੀਂ, ਹੈ ਕਿ ਨਾ?
ਦਗੜ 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ ਹੈ। ਮੈਂ ਕਿਹਾ ਡਾਇਲੌਗ ਬੋਲ।
परे हट जाओ।
ਕਿਉਂ, ਤੂੰ ਇੱਥੋਂ ਰਕਸ਼ਾ ਲੰਘਾਉਣਾ ਹੈ? ਮੈਂ ਕਿਹਾ ਡਾਇਲੌਗ ਬੋਲ ਕਮਲੀਏ, ਗੱਲ ਹੀ ਬਾਤ ਨਹੀਂ।
अरे ओ कालिया।
ਤੇਰਾ ਬੇੜਾ ਗਰਕ ਹੋ ਜੇ, ਮੈਂ ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ ਹੈ, ਤੂੰ ਮੈਨੂੰ ਕਾਲੀਆ ਕਹੀ ਜਾਂਦੀ ਹੈ। ਮੈਨੂੰ ਗੱਬਰ ਦੀ ਭੈਣ ਨਹੀਂ ਲੱਗਦੀ ਹੈ।
अरे ओ कालिया।
ਹਾਂ।
कितने आदमी थे?
ਮੈਨੂੰ ਕੀ ਪਤਾ, ਮੈਂ ਤਾਂ ਔਰਤਾਂ ਗਿਣਦਾ ਪਿਆ ਸੀ, ਮੈਨੂੰ ਪਤਾ ਨਹੀਂ ਕਿੰਨੇ ਆਦਮੀ ਹੈ।
ये हाथ, ये हाथ हमको दे दे ठाकुर।
ਹਾਂ। ਤੇ ਪਰੇ ਮਰ, ਤੇਰੇ ਕੋਲ ਆਪਦੇ ਹੱਥ ਹੈ ਨਹੀਂ ਗੇ, ਤੂੰ ਚਾਰਾਂ ਲਾ ਕੇ ਚੜੇਲ ਬਣਨਾ ਹੈ, ਵੱਡੀ ਗੱਬਰ ਦੀ ਭੈਣ ਬਣੀ ਫਿਰਦੀ ਹੈ, ਹਾਏ ਕਿ ਨਾ?
ये वो हाथ हैं।
ਹਾਂ।
ये वो हाथ हैं।
ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਕਮਲੀਏ, ਮੈਂ ਕਿਤੇ ਸ਼ੋਲੇ ਫਿਲਮ ਨਹੀਂ ਦੇਖੀ? ਇੱਥੋਂ ਗੱਬਰ ਗੁੱਥੀ ਜਿਹੀ ਕੱਢਦਾ ਸੀਗਾ, ਹਾਏ ਕਿ ਨਾ?
अरे शमिया।
ਹਾਂ।
तनिक ठुमका तो लगा।
ਕਿਉਂ, ਤੇਰੇ ਪਿਓ ਦੀ ਬਰਾਤ ਆਈ ਆ? ਬਾਬਾ ਜੀ ਦਾ ਮੇਲਾ ਚੱਲਦਾ ਹੈ, ਤੂੰ ਮੈਨੂੰ ਠੁਮਕੇ ਲਵਾਈ ਜਾਂਦੀ, ਕਮਾਲ ਦੀ ਗੱਲ ਹੈ।
ਵੇ Bhotu Shah.
ਹੈਂ?
ਤੈਨੂੰ ਪਤਾ ਨਾ ਮੇਰੀ ਹਿੰਦੀ ਕਿੰਨੀ ਵਧੀਆ ਆ?
ਮੈਂ ਕਿਹਾ ਬਹੁਤ ਖਰੀ ਬੋਲਦੀ ਆ ਹਿੰਦੀ।
जैसी मैं हिंदी बोलती हूँ ना, उसकी वजह से ही मेरे को ना काम मिला है।
ਇਹ ਹਿੰਦੀ ਪਤਾ ਕਿਵੇਂ ਬੋਲਦੀ ਆ?
बता तो दिया, तू भी बता दे।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, गोलगप्पा मुंह में रखा, गोलगप्पा फट गया। ਇਹ ਸਵੇਰੇ ਸਾਡੀ ਗੁਆਂਢਣ ਨਾਲ ਲੜ ਪਈ, ਕਹਿੰਦੀ, "मेरे साथ ध्यान से बात करना, नहीं तो मैंने तुम्हारी ਗੂਤ ਪੂਟ देनी है।" ਐਦਾਂ ਦੀ ਹਿੰਦੀ ਬੋਲਦੀ।
ਵੈਸੇ Bhotu Shah, ਗੱਲਾਂ ਤੂੰ ਜਿੰਨੀਆਂ ਮਰਜ਼ੀ ਮਾਰ ਲਾ, ਤੈਨੂੰ ਫਿਲਮ 'ਚ ਮੈਂ ਕੰਮ ਦਵਾਂਗੀ।
ਹੈਂ? ਅੱਛਾ, ਤੂੰ ਫਿਲਮ ਬਣਾ ਰਹੀ ਆ?
ਮੈਂ ਆਪਣੀ ਫਿਲਮ 'ਚ ਦਿਲ ਕਰਦਾ ਤੈਨੂੰ ਰੋਲ ਦਵਾਂ।
ਮੇਰਾ ਦਿਲ ਕਰਦਾ ਮੈਂ ਇੱਥੇ ਪਿੱਛੇ ਤੈਨੂੰ ਮਿੱਟੀ 'ਚ ਰੋਲ ਦੇਵਾਂ। ਮੈਨੂੰ ਦੱਸ, ਫਿਲਮ 'ਚ ਕਰਨਾ ਕੀ ਆ?
ਫਿਲਮ ਦੇ ਵਿੱਚ ਮਰ ਜਾਂਦੀ ਹੈ ਤੇਰੀ ਮਾਂ।
ਤੇਰੀ ਨਹੀਂ ਮਰਦੀ? ਫਿਲਮ ਆਪਦੀ ਬਣਾਉਂਦੀ ਆ ਭੈਣ ਜੀ, ਮਾਂ ਮੇਰੀ ਮਰੀ ਜਾਂਦੀ, ਇਹਦੇ ਲਈ ਵੀ ਤਾਲੀਆਂ ਵਜਾ ਦਿਓ। ਚੱਲ ਕਰ ਲੈ ਸ਼ੁਰੂ ਤੂੰ, ਕੋਈ ਨਹੀਂ।
ਫਿਲਮ ਦਾ ਸੀਨ ਹੈ, ਫਿਲਮ 'ਚ ਮਰ ਜਾਂਦੀ ਹੈ ਤੇਰੀ ਮਾਂ।
ਠੀਕ ਹੈ।
ਤੂੰ ਮੇਰੇ ਕੋਲ ਆਉਣਾ ਤੇ ਕਹਿਣਾ, "ਡਾਕਟਰ ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ।
ਮੈਂ ਕਿਹਾ ਦੇਖ ਕਿਹੜੇ ਕਿਹੜੇ ਵੱਡੇ ਬੰਦੇ ਬਹਿ ਕੇ ਦੇਖ ਰਹੇ ਆ, ਤੂੰ ਸਟਾਰਟ ਕਰ ਫਿਲਮ ਹੁਣੇ, ਕਰ ਸਟਾਰਟ।
ਕੈਮਰਾ, ਰੋਲਿੰਗ, ਐਕਸ਼ਨ।
ਡਾਕਟਰ ਸਾਹਿਬ, ਮਰਿਆ ਕੌਣ ਐ?
ਤੇਰੀ ਮਾਂ ਮਰੀ ਆ।
ਹੈ ਕਮਲੀਏ, ਮਾਂ ਮਾਰਨੀ ਸੌਖੀ, ਇੱਕ ਅੱਧਾ ਮੌਕਾ ਹੋਰ ਦੇ, ਚੱਲ ਆ ਜਾ।
ਕੈਮਰਾ, ਰੋਲਿੰਗ, ਐਕਸ਼ਨ।
ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ ਏ।
ਓਏ Bhotu Shah, ਤੇਰੀ ਮਾਂ ਮਰ ਗਈ ਆ ਤੇ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ। ਹੁਣ ਵੱਜੀਆਂ ਤਾਲੀਆਂ, ਮੈਨੂੰ ਪਤਾ ਨਾ ਹੁਣ ਉਹ ਕੱਲਾ ਤੁਰਿਆ ਫਿਰੂਗਾ।